ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਬੈਂਗਣ ਦਾ ਭੜਥਾ ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਦੇ ਨਾਲ। ਤੇ ਸਭ ਤੋਂ ਪਹਿਲਾਂ ਆਪਾਂ ਬੈਂਗਣ ਦੀਆਂ ਡੰਡੀਆਂ ਨੂੰ ਉੱਪਰੋਂ ਇਸ ਤਰ੍ਹਾਂ ਸਾਫ਼ ਕਰ ਲੈਂਦੇ ਆ। ਦੋਵਾਂ ਬੈਂਗਣਾਂ ਦੀਆਂ ਡੰਡੀਆਂ ਆਪਾਂ ਇਸ ਤਰ੍ਹਾਂ ਉੱਪਰੋਂ ਸਾਫ਼ ਕਰ ਲਵਾਂਗੇ। ਬੈਂਗਣਾਂ ਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਹੈ। ਬੈਂਗਣਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਡੰਡੀਆਂ ਨੂੰ ਉੱਪਰੋਂ ਇਸ ਤਰ੍ਹਾਂ ਸਾਫ਼ ਕਰ ਲਿਆ ਹੈ। ਤੁਸੀਂ ਚਾਹੋ ਤੇ ਡੰਡੀ ਲਾਹ ਵੀ ਸਕਦੇ ਜੇ। ਹੁਣ ਬੈਂਗਣ ਨੂੰ ਆਪਾਂ ਇਸ ਤਰ੍ਹਾਂ ਪਤਲੇ ਪਤਲੇ ਤੇ ਲੰਬੇ ਲੰਬੇ ਪੀਸ ਕਰ ਲਵਾਂਗੇ। ਇਸ ਤਰ੍ਹਾਂ ਆਪਾਂ ਦੂਜੇ ਬੈਂਗਣ ਨੂੰ ਵੀ ਕੱਟ ਲਵਾਂਗੇ। ਬੈਂਗਣਾਂ ਨੂੰ ਆਪਾਂ ਇਸ ਤਰ੍ਹਾਂ ਦੇ ਪੀਸ ਦੇ ਵਿੱਚ ਕੱਟ ਲਿਆ ਏ। ਹੁਣ ਆਪਾਂ ਤਿੰਨ ਟਮਾਟਰ ਲਏ ਆ, ਇਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਦੋ ਦੋ ਪੀਸ ਕਰ ਲਵਾਂਗੇ। ਬੈਂਗਣ ਦਾ ਭੜਥਾ ਬਣਾਉਣ ਵਾਸਤੇ ਆਪਾਂ ਸਰ੍ਹੋਂ ਦਾ ਤੇਲ ਲਿਆ ਹੈ। ਸਰ੍ਹੋਂ ਦੇ ਤੇਲ 'ਚ ਬੈਂਗਣ ਦਾ ਭੜਥਾ ਬਹੁਤ ਹੀ ਸਵਾਦ ਬਣਦਾ ਹੈ। ਤੁਸੀਂ ਕੋਈ ਵੀ ਤੇਲ, ਘਿਓ ਲੈ ਸਕਦੇ ਜੀ। ਤੇਲ ਆਪਣਾ ਗਰਮ ਹੋ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਬੈਂਗਣਾਂ ਨੂੰ, ਟਮਾਟਰਾਂ ਨੂੰ ਫਰਾਈ ਹੋਣ ਵਾਸਤੇ ਰੱਖ ਦੇਵਾਂਗੇ। ਇਸ ਤਰ੍ਹਾਂ ਆਪਾਂ ਸਾਰੇ ਬੈਂਗਣ ਰੱਖ ਦੇਣੇ ਆ।
ਟਮਾਟਰ ਤੇ ਬੈਂਗਣਾਂ ਦੇ ਨਾਲ ਹੀ ਆਪਾਂ ਲਸਣ ਵੀ ਪਾ ਦੇਵਾਂਗੇ। ਲਸਣ ਨੂੰ ਵੀ ਆਪਾਂ ਫਰਾਈ ਕਰ ਲਵਾਂਗੇ। ਟਮਾਟਰ ਤੇ ਲਸਣ ਨੂੰ ਆਪਾਂ ਫਰਾਈ ਕਰਕੇ ਬਾਹਰ ਕੱਢ ਲਿਆ ਹੈ। ਹੁਣ ਆਪਣੇ ਬੈਂਗਣ ਵੀ ਫਰਾਈ ਹੋ ਚੁੱਕੇ ਆ। ਗੈਸ ਆਪਾਂ ਬੰਦ ਕਰ ਦਿੰਨੇ ਆ। ਟਮਾਟਰ ਤੇ ਬੈਂਗਣਾਂ ਨੂੰ ਆਪਾਂ ਠੰਡਾ ਕਰ ਲਿਆ ਹੈ ਤੇ ਹੁਣ ਆਪਾਂ ਇਹਨਾਂ ਦਾ ਛਿਲਕਾ ਲਾਹ ਲੈਂਦੇ ਆ। ਇਸ ਤਰ੍ਹਾਂ ਹੀ ਆਪਾਂ ਬੈਂਗਣਾਂ ਦਾ ਵੀ ਛਿਲਕਾ ਲਾਹ ਲਵਾਂਗੇ। ਇਸ ਤਰ੍ਹਾਂ ਹੀ ਆਪਾਂ ਸਾਰੇ ਬੈਂਗਣਾਂ ਦਾ ਛਿਲਕਾ ਲਾਹ ਕੇ ਤਿਆਰ ਕਰ ਲੈਂਦੇ ਆ। ਬੈਂਗਣਾਂ ਦਾ ਆਪਾਂ ਛਿਲਕਾ ਲਾਹ ਲਿਆ ਹੈ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਕਰਦ ਦੇ ਨਾਲ ਬਰੀਕ ਕਰ ਲਵਾਂਗੇ, ਮੈਸ਼ ਕਰ ਲਵਾਂਗੇ। ਡੰਡੀ ਦੇ ਲਾਗੋਂ ਥੋੜ੍ਹਾ ਜਿਹਾ ਬੈਂਗਣ ਕੱਚਾ ਰਹਿ ਜਾਂਦਾ ਹੈ ਤੇ ਉਹਨੂੰ ਆਪਾਂ ਇਸ ਤਰ੍ਹਾਂ ਕਰਕੇ ਮਿਕਸ ਕਰ ਲਵਾਂਗੇ। ਇਸ ਤਰ੍ਹਾਂ ਹੀ ਆਪਾਂ ਲਸਣ ਤੇ ਟਮਾਟਰ ਨੂੰ ਵੀ ਮਿਕਸ ਕਰ ਲੈਂਦੇ ਆ, ਮੈਸ਼ ਕਰ ਲੈਂਦੇ ਆ। ਬੈਂਗਣ ਤੇ ਟਮਾਟਰਾਂ ਨੂੰ ਆਪਾਂ ਇਸ ਤਰ੍ਹਾਂ ਬਰੀਕ ਕਰ ਲਿਆ ਹੈ। ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਹੱਥ ਦੇ ਨਾਲ ਮੈਸ਼ ਕਰ ਲਿਆ। ਹੁਣ ਆਪਾਂ ਇਹਨੂੰ ਤੜਕਾ ਲਾ ਲੈਂਦੇ ਆ। ਬੈਂਗਣ ਦਾ ਭੜਥਾ ਬਣਾਉਣ ਵਾਸਤੇ ਆਪਾਂ ਉਹੀ ਤੇਲ ਲਿਆ ਹੈ ਜਿਹਦੇ ਵਿੱਚ ਆਪਾਂ ਬੈਂਗਣ ਫਰਾਈ ਕੀਤੇ ਸੀ। ਇਹਦੇ ਵਿੱਚ ਆਪਾਂ 1 ਚਮਚਾ ਜੀਰੇ ਦਾ ਤੇ ਥੋੜ੍ਹੀ ਜਿਹੀ ਹਿੰਗ ਪਾ ਦਿੱਤੀ ਆ। ਹਿੰਗ ਜੀਰੇ ਨੂੰ ਆਪਾਂ ਥੋੜ੍ਹਾ ਜਿਹਾ ਤੜਕ ਲੈਂਦੇ ਆ। ਹਿੰਗ ਤੇ ਜੀਰੇ ਨੂੰ ਆਪਾਂ ਤੜਕ ਲਿਆ। ਹੁਣ ਹਰੀਆਂ ਮਿਰਚਾਂ ਪਾ ਦੇਵਾਂਗੇ। ਮਿਰਚਾਂ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਿਆ। ਹੁਣ ਆਪਾਂ ਪਿਆਜ਼ ਪਾ ਦਿੰਦੇ ਹਾਂ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਪਿਆਜ਼ ਆਪਾਂ ਭੁੰਨ ਕੇ ਬਰਾਊਨ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾ ਦੇਵਾਂਗੇ। ਧਨੀਆ ਪਾਊਡਰ, ਜੀਰਾ ਪਾਊਡਰ, ਨਮਕ, ਹਲਦੀ, ਕਸ਼ਮੀਰੀ ਲਾਲ ਮਿਰਚ ਦਾ ਪਾਊਡਰ, ਥੋੜ੍ਹਾ ਜਿਹਾ ਆਪਾਂ ਸਬਜ਼ੀ ਮਸਾਲਾ ਪਾਇਆ ਹੈ। ਮਸਾਲਿਆਂ ਨੂੰ ਰਲਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਨਾਲ ਹੀ ਆਪਾਂ ਟਮਾਟਰ ਤੇ ਲਸਣ ਨੂੰ ਮਿਕਸ ਕਰ ਲਿਆ, ਇਹ ਪਾ ਦੇਵਾਂਗੇ।
ਇੱਕ ਮਿੰਟ ਵਾਸਤੇ ਆਪਾਂ ਇਸ ਮਸਾਲੇ ਨੂੰ ਭੁੰਨ ਲੈਂਦੇ ਹਾਂ। ਪਿਆਜ਼ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ, ਹੁਣ ਆਪਾਂ ਵਿੱਚ ਭੜਥਾ ਮਿਕਸ ਕਰ ਦੇਵਾਂਗੇ। ਮਸਾਲੇ ਦੇ ਵਿੱਚ ਆਪਾਂ ਬੈਂਗਣਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਮਿਕਸ ਕਰਕੇ ਆਪਾਂ ਇਹਨੂੰ 1 ਮਿੰਟ ਵਾਸਤੇ ਉੱਪਰੋਂ ਢੱਕ ਦੇਵਾਂਗੇ। ਅੱਜ ਦੀ ਰੈਸਪੀ ਜੀ ਆਪਣੀ ਬਣ ਕੇ ਤਿਆਰ ਆ। ਵੀਡੀਓ ਪਸੰਦ ਆਏ ਤੇ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ, ਮਿਲਾਂਗੇ ਅਗਲੀ ਵੀਡੀਓ 'ਚ।